ਹਾਂਜੀ, ਲੋਕ ਗੀਤਾਂ ਦੀ ਚਾਹਤ ਰੱਖਣ ਵਾਲੇ ਸਾਰੇ ਸਰੋਤਿਆਂ ਦੇ ਲਈ ਅੱਜ ਫੇਰ ਅਸੀਂ ਵਕਤ ਚੋਂ ਵਕਤ ਕੱਢ ਕੇ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਆਏ ਹਾਂ ਤੇ ਉਮੀਦ ਕਰਦੇ ਹਾਂ ਤੁਸੀਂ ਇਸ ਲੋਕ ਗੀਤ ਨੂੰ ਭਰਵਾਂ ਹੁੰਗਾਰਾ ਦੋਗੇ। ਅਸੀਂ ਹਰ ਰੋਜ਼ ਬਹੁਤ ਹੀ ਰੁਝੇਵਿਆਂ ਦੇ ਵਿੱਚੋਂ ਤੁਹਾਡੀ ਪਸੰਦ ਕਰਕੇ, ਤੁਹਾਡੀ ਚਾਹਤ ਕਰਕੇ ਅਸੀਂ ਕੋਈ ਨਾ ਕੋਈ ਲੋਕ ਗੀਤ ਲੈ ਕੇ ਆ ਜਾਂਦੇ ਹਾਂ। ਅੱਜ ਫੇਰ ਅਸੀਂ ਬੜਾ ਸੋਹਣਾ ਲੋਕ ਗੀਤ ਲੈ ਕੇ ਆਏ ਹਾਂ। ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ।
ਮਾਏ ਮੇਰਾ ਪੀੜ੍ਹੀਆਂ ਪਰੋਟਾ ਨੀ, ਵਿੱਚ ਮੇਰਾ ਗੁੱਡੀਆਂ ਦਾ ਜੋਟਾ ਅਮੜੀਏ, ਮੇਰਾ ਪੀੜ੍ਹੀਆਂ ਪਰੋਟਾ ਨੀ, ਵਿੱਚ ਮੇਰਾ ਗੁੱਡੀਆਂ ਦਾ ਜੋਟਾ ਅਮੜੀਏ, ਧੀਏ ਤੇਰਾ ਕਿਸੇ ਹੱਥ ਕੱਲਾ ਨੀ, ਤੇਰਾ ਵੀਰ ਨਿਆਣਾ ਬਾਲੜਾ, ਤੇਰਾ ਕਿਸੇ ਹੱਥ ਕੱਲਾ ਨੀ। ਤੇਰਾ ਵੀਰ ਨਿਆਣਾ ਬਾਲੜਾ, ਮਾਏ ਪੱਲੇ ਪਾਈਂ ਤੂੰ ਆਟਾ ਨੀ। ਵੀਰ ਮੇਰਾ ਪੁੱਛਦਾ ਭੈਣ ਦੀਆਂ ਵਾਟਾਂ, ਮਾਏ ਪੱਲੇ ਪਾਈਂ ਤੂੰ ਆਟਾ ਨੀ। ਵੀਰ ਮੇਰਾ ਪੁੱਛਦਾ ਭੈਣ ਦੀਆਂ ਵਾਟਾਂ, ਮਾਏ ਪੱਲੇ ਪਾਈਂ ਤੂੰ ਮਾਂਹਾਂ ਨੀ। ਵੀਰ ਮੇਰਾ ਪੁੱਛਦਾ ਭੈਣ ਦੀਆਂ ਰਾਹਾਂ, ਮਾਏ ਪੱਲੇ ਪਾਈਂ ਤੂੰ ਮਾਂਹਾਂ ਨੀ। ਵੀਰ ਮੇਰਾ ਪੁੱਛਦਾ ਭੈਣ ਦੀਆਂ ਰਾਹਾਂ, ਮਾਏ ਪੱਲੇ ਪਾਈਂ ਤੂੰ ਛੱਲੀਆਂ ਨੀ। ਵੀਰ ਮੇਰਾ ਪੁੱਛਦਾ ਭੈਣ ਦੀਆਂ ਗਲੀਆਂ, ਮਾਏ ਪੱਲੇ ਪਾਈਂ ਤੂੰ ਛੱਲੀਆਂ ਨੀ। ਵੀਰ ਮੇਰਾ ਪੁੱਛਦਾ ਭੈਣ ਦੀਆਂ ਗਲੀਆਂ, ਮਾਏ ਵੀਰਾ ਖੜ੍ਹ ਗਿਆ ਖੂਹੇ ਨੀ। ਵੀਰ ਮੇਰਾ ਪੁੱਛਦਾ ਭੈਣ ਦੇ ਬੂਹੇ, ਮਾਏ ਵੀਰਾ ਖੜ੍ਹ ਗਿਆ ਖੂਹੇ ਨੀ। ਵੀਰ ਮੇਰਾ ਪੁੱਛਦਾ ਭੈਣ ਦੇ ਬੂਹੇ, ਮਾਏ ਪੱਲੇ ਪਾਈਂ ਤੂੰ ਪੇੜਾ ਨੀ। ਵੀਰ ਮੇਰਾ ਪੁੱਛਦਾ ਭੈਣ ਦਾ ਵੇਹੜਾ, ਮਾਏ ਪੱਲੇ ਪਾਈਂ ਤੂੰ ਪੇੜਾ ਨੀ। ਵੀਰ ਮੇਰਾ ਪੁੱਛਦਾ ਭੈਣ ਦਾ ਵੇਹੜਾ, ਭੈਣੇ ਤੇਰੇ ਪੈਰੀਂ ਪੈਣਾ ਨੀ। ਲੈ ਕੇ ਆਇਆ ਪੀੜ੍ਹੀਆਂ ਪਰੋਟਾ, ਭੈਣੇ ਤੇਰੇ ਪੈਰੀਂ ਪੈਣਾ ਨੀ। ਲੈ ਕੇ ਆਇਆ ਪੀੜ੍ਹੀਆਂ ਪਰੋਟਾ, ਭੈਣੇ ਮਾਂ ਨੇ ਮੇਰੇ ਹੱਥ ਘੱਲਿਆ ਨੀ। ਤੇਰਾ ਗੁੱਡੀਆਂ ਪਟੋਲਿਆਂ ਦਾ ਜੋਟਾ, ਭੈਣੇ ਮਾਂ ਨੇ ਮੇਰੇ ਹੱਥ ਘੱਲਿਆ ਨੀ। ਤੇਰਾ ਗੁੱਡੀਆਂ ਪਟੋਲਿਆਂ ਦਾ ਜੋਟਾ, ਵੀਰਾ ਮੈਂ ਤਾਂ ਖੁਸ਼ੀਆਂ ਮਨਾਵਾਂ ਵੇ। ਮੇਰਾ ਵੀਰ ਪਰਾਹੁਣਾ ਆਇਆ, ਵੀਰਾ ਮੈਂ ਤਾਂ ਖੁਸ਼ੀਆਂ ਮਨਾਵਾਂ ਵੇ। ਮੇਰਾ ਵੀਰ ਪਰਾਹੁਣਾ ਆਇਆ, ਮਾਏ ਮੇਰਾ ਪਰੋਟਾ ਨੀ। ਵਿੱਚ ਮੇਰਾ ਗੁੱਡੀਆਂ ਦਾ ਜੋਟਾ ਅਮੜੀਏ, ਮੇਰਾ ਪੀੜ੍ਹੀਆਂ ਪਰੋਟਾ ਨੀ। ਵਿੱਚ ਮੇਰਾ ਗੁੱਡੀਆਂ ਦਾ ਜੋਟਾ ਅਮੜੀਏ।
ਲਓ ਜੀ, ਗੀਤ ਹੋਇਆ ਖਤਮ। ਇਹ ਗੀਤ ਬਹੁਤ ਪੁਰਾਣੇ ਸਮੇਂ ਦਾ ਲੋਕ ਗੀਤ ਹੈ, ਜਿਸ ਸਮੇਂ ਜਿਹੜੀਆਂ ਦੂਰ ਵਿਆਹੀਆਂ ਧੀਆਂ ਭੈਣਾਂ ਆਪਣੇ ਮਾਂ-ਬਾਪ ਤੋਂ ਤੇ ਆਪਣੇ ਸੰਧਾਰਿਆਂ ਦੀ ਉਡੀਕ ਕਰਦੀਆਂ ਸੀ ਤੇ ਉਹਨਾਂ ਨੂੰ ਕਹਿੰਦੀਆਂ ਸੀ, ਤੇ ਅੱਗੋਂ ਜਿਹੜੇ ਮਾਵਾਂ ਨੇ ਉਹ ਇਹ ਕਹਿ ਦਿੰਦੇ ਜਿਹੜੇ ਤੁਹਾਡੇ ਭਰਾ ਨੇ ਬਹੁਤ ਛੋਟੀ ਉਮਰ ਦੇ ਨੇ, ਇਹਨਾਂ ਨੂੰ ਕਿਵੇਂ ਭੇਜੀਏ, ਇਹਨਾਂ ਨੂੰ ਰਾਹ ਦਾ ਨਹੀਂ ਪਤਾ। ਤੇ ਇਸ ਗੀਤ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਿਓ। ਅਖੀਰ ਦੇ ਵਿੱਚ ਫੇਰ ਤੁਹਾਡਾ ਅਸੀਂ ਬਹੁਤ ਬਹੁਤ ਧੰਨਵਾਦ।